ਇਸ ਟਾਈਮ DC ਦਫ਼ਤਰ Bathinda 'ਚ ਮੌਜੂਦ ਹੈ, ਜਿੱਥੇ Bathinda ਦੇ ਨਵੇਂ DC Showkat Ahmed ਪਰੇ ਕੁਝ ਟਾਈਮ ਬਾਅਦ ਇੱਥੇ ਪਹੁੰਚਣ ਵਾਲੇ ਨੇ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੈਕਟਰੀਏਟ Bathinda ਦੀਆਂ। Punjab ਪੁਲਿਸ ਦੀ ਤੁਹਾਨੂੰ ਟੁਕੜੀ ਵੀ ਇੱਥੇ ਨਜ਼ਰ ਆਏਗੀ। ਨਵੇਂ ਆਏ DC Showkat Ahmed ਪਰੇ ਨੂੰ ਸਲਾਮੀ ਦੇਣ ਲਈ ਜਿਹੜੀ Punjab ਪੁਲਿਸ ਦੀ ਜਿਹੜੀ ਟੁਕੜੀ ਆ, ਉਹ ਵੀ ਇੱਥੇ ਮੌਜੂਦ ਹੈ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੈਕਟਰੀਏਟ Bathinda ਦੀਆਂ। DC ਦਫ਼ਤਰ Bathinda ਦੇ ਜਿਹੜੇ ਤਮਾਮ ਅਧਿਕਾਰੀ ਹੈ, ਨਵੇਂ DC Showkat Ahmed ਪਰੇ ਦਾ ਸਵਾਗਤ ਕਰਨ ਲਈ ਇੱਥੇ ਪਹੁੰਚ ਚੁੱਕੇ ਨੇ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੈਕਟਰੀਏਟ Bathinda ਦੀਆਂ। Bathinda ਦੇ ਨਵੇਂ DC Showkat Ahmed ਪਰੇ DC ਦਫ਼ਤਰ Bathinda ਪਹੁੰਚ ਚੁੱਕੇ ਨੇ, ਮੀਡੀਆ ਨਾਲ ਗੱਲਬਾਤ ਕਰ ਰਹੇ ਨੇ। ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਕੀ ਕਹਿਣਾ ਹੈ।
ਸਾਰੇ Bathinda ਵਾਸੀਆਂ ਨੂੰ ਜਿਹੜਾ ਹੈ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਕਹਿਣਾ ਚਾਹਾਂਗਾ। ਤੇ ਇੱਥੇ ਮੈਂ ਪਹਿਲਾਂ ਵੀ ਆਲਮੋਸਟ 1.75 ਸਾਲ ਜਿਹੜਾ ਹੈਗਾ ਮੈਂ ਰਿਹਾ Bathinda ਵਾਸੀਆਂ ਦੇ ਕੋਲ, ਤੇ ਮੈਨੂੰ ਲੱਗਦਾ ਸਾਰੇ ਜਾਣਕਾਰ ਹੈਗੀ ਹੈ ਪਹਿਲੇ ਕਿ ਮੈਂ ਕਿਸ ਤਰੀਕੇ ਦਾ ਕੰਮ ਕਰਦਾ ਤੇ ਕਿਵੇਂ ਪਬਲਿਕ ਦੇ ਨਾਲ ਮੇਰੀ ਡੀਲਿੰਗ ਹੈਗੀ ਹੈ। ਤੇ ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਹੋਰ ਵੀ ਇੰਪਰੂਵ ਕਰੀਏ। ਫੋਕਸ ਇਸੀ ਤੇ ਰਹਿੰਦਾ ਹੈ ਕਿ ਆਪਾਂ ਜਿਹੜੇ ਪਬਲਿਕ ਦੇ ਗ੍ਰੀਵੈਂਸਸ ਹੁੰਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਆਪਾਂ ਸੋਲਵ ਕਰੀਏ। ਤੇ ਫਿਰ ਸਰਵਿਸ ਡਿਲੀਵਰੀ ਹੈ, ਜਿਹੜੇ ਆਪਣੇ ਲੋਕੀ ਹੁੰਦੇ ਆ, ਰੂਟੀਨ ਵਿੱਚ ਦਫ਼ਤਰਾਂ ਦੇ ਚੱਕਰ ਲੱਗਦੇ ਨੇ, ਤੇ ਉਹ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਘੱਟ ਚੱਕਰ ਲੱਗਣ ਤੇ ਜਲਦੀ ਉਹਨਾਂ ਦੇ ਮਸਲੇ ਜਿਹੜੇ ਹੈਗੇ ਹੱਲ ਹੋਣ। ਫਿਰ ਡਿਵੈਲਪਮੈਂਟ ਦੇ ਕਈ ਸਾਰੇ ਪ੍ਰੋਜੈਕਟ ਸੀਗੇ ਜਿਹੜਾ ਆਪਾਂ ਪਹਿਲਾਂ ਵੀ ਉਹਨੂੰ ਰਿਵਿਊ ਕਰ ਰਹੇ ਸੀਗੇ, ਤੇ ਹੁਣ ਵੀ ਉਹਦੀ ਜਿਹੜੀ ਹੈਗੀ ਹੈ ਪ੍ਰਾਇਓਰਿਟੀ ਹੈ। ਕੁਝ ਲੌਂਗ ਪੈਂਡਿੰਗ ਇਸ਼ੂਜ਼ ਹੈਗੇ ਆ Bathinda ਦੇ, ਉਹ ਵੀ ਮੇਰੀ ਨੋਟਿਸ ਵਿੱਚ ਹੈਗਾ ਪਹਿਲਾਂ ਤੋਂ, ਕਿਉਂਕਿ ਉਹਨਾਂ ਨੂੰ ਮੈਂ ਫੋਲੋ ਵੀ ਕਰ ਰਿਹਾ ਸੀ। ਤੇ ਮੈਂ ਉਮੀਦ ਕਰਾਂਗਾ ਕਿ ਪਬਲਿਕ ਜਿਹੜੀ ਪਹਿਲਾਂ ਮੇਰੇ ਕੋਲ ਆਉਂਦੀ ਸੀਗੀ, ਹੁਣ ਵੀ ਆਉਂਦੇ ਰਹਿਣਗੇ, ਆਪਣੇ ਇਸ਼ੂਜ਼ ਲੈ ਕੇ ਆਉਣਗੇ, ਆਪਣੇ ਸੁਜੈਸ਼ਨਸ ਲੈ ਕੇ ਆਉਣਗੇ, ਕਿਵੇਂ ਉਹ ਆਪਣੇ ਸ਼ਹਿਰ ਨੂੰ, ਆਪਣੇ ਜ਼ਿਲ੍ਹੇ ਨੂੰ ਬਿਹਤਰ ਕਰਨਾ ਚਾਹੁੰਦੇ ਨੇ। ਤੇ ਉਮੀਦ ਇਹ ਕਰਾਂਗਾ ਕਿ ਆਪਾਂ ਐਜ਼ ਅ ਟੀਮ ਪਹਿਲਾਂ ਵੀ ਕੰਮ ਕੀਤਾ ਹੋਇਆ ਤੇ ਹੁਣ ਅੱਗੇ ਵੀ ਪਬਲਿਕ ਦੇ ਨਾਲ ਮਿਲ ਕੇ ਜਿਹੜੇ ਹੈਗੇ ਉਹ ਇਸ਼ੂਜ਼ ਰਿਜ਼ੋਲਵ। ਦੇਖੋ, ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਝੋਨੇ ਦਾ ਜਿਹੜਾ ਪਰਾਲੀ ਦਾ ਜਿਹੜਾ ਇਸ਼ੂ ਹੈ, ਇਹ ਇੱਕ ਦਿਨ ਵਿੱਚ ਖਤਮ ਹੋਣ ਵਾਲਾ ਨਹੀਂ ਹੈ। ਪਰ ਆਪਾਂ ਜੇ ਪਹਿਲਾਂ ਵਾਲਾ ਦੇਖੀਏ ਕਿ ਜਦੋਂ ਮੈਂ ਇੱਥੇ ਆਇਆ ਸੀਗਾ 2022 ਵਿੱਚ, ਉਸ ਤੋਂ ਪਹਿਲਾਂ ਆਪਾਂ ਸਾਲ ਉਸ ਤੇ ਇੱਕ ਸਾਲ ਪਹਿਲਾਂ ਕੋਈ ਵੀ ਗੱਠੇ ਨਹੀਂ ਬਣੇ ਸੀਗੇ। ਜਿਸ ਸਾਲ ਮੈਂ ਆਇਆ, ਉਸ ਸਾਲ ਆਪਾਂ 1.25 ਲੱਖ MT ਜਿਹੜਾ ਹੈਗਾ ਉਹ ਗੱਠੇ ਬਣਾਏ। ਪਿਛਲੇ ਸਾਲ ਆਪਾਂ ਲਗਭਗ 5 ਲੱਖ MT ਦੇ ਗੱਠੇ ਬਣਾਏ। ਤੇ ਹੁਣ ਦੇਖੋ, ਇੰਪਰੂਵਮੈਂਟ ਤਾਂ ਬਿਲਕੁਲ ਹੋਈ ਹੈ, ਇਹ ਆਪਾਂ ਇਹ ਨਹੀਂ ਕਹਿ ਸਕਦੇ। ਦੇਖੋ, ਕਿਤੇ ਕੁਝ ਵੀ ਨਹੀਂ ਸੀਗਾ, ਕਿਤੇ ਆਲਮੋਸਟ ਆਧਾ ਜਿਹੜਾ ਪਰਾਲੀ ਹੈ ਉਹਨੂੰ ਆਪਾਂ ਗੱਠੇ ਬਣਾ ਲਈਏ। ਤੇ ਸਮਾਂ ਜ਼ਰੂਰ ਲੱਗਦਾ ਹੈ। ਮੈਨੂੰ ਲੱਗਦਾ ਹੈ ਕਿ ਇਸ ਵਾਰ ਜਿਹੜੀ ਹੈਗੀ ਮਸ਼ੀਨਰੀ, ਹੋਰ ਵੀ ਬੇਲਰ ਜਿਹੜੇ ਹੈਗੇ ਆਏ ਹੋਣਗੇ, ਇਸ ਵਾਰ ਹੋਰ ਸੁਧਾਰ ਹੋਵੇਗਾ। ਪਰ ਫਿਰ ਵੀ ਮੈਂ ਸਾਰੇ ਕਿਸਾਨਾਂ ਨੂੰ ਜਿਹੜਾ ਹੈਗਾ ਉਹੀ ਬੇਨਤੀ ਕਰਨਾ ਚਾਹਾਂਗਾ ਕਿ ਮਸ਼ੀਨਰੀ ਸਾਡੇ ਕੋਲ ਅਵੇਲੇਬਲ ਹੈਗੀ ਹੈ, ਸੁਪਰ ਸੀਡਰਸ ਹੈ, ਬੇਲਰਸ ਹੈ। ਤੇ ਇਸ ਵਾਰ ਆਪਾਂ ਕੋਸ਼ਿਸ਼ ਇਹ ਕਰੀਏ ਕਿ Bathinda ਜਿਵੇਂ ਪਹਿਲਾਂ ਬਦਨਾਮ ਹੋਇਆ ਸੀ ਕਿ ਜੀ ਉਹ ਥੋੜਾ ਜਿਹਾ ਤੁਹਾਡਾ ਵੀ ਸੀਗਾ ਕਿ ਸਾਰੇ ਆਲਮੋਸਟ ਜਿਹੜਾ ਹੈਗਾ ਫੋਟੋ ਵੀ ਬਠਿੰਡੇ ਤੋਂ ਹੀ ਲਾਉਣੇ ਆ, ਪਰ ਆਪਾਂ ਇਸ ਵਾਰ ਪਿਛਲੇ ਸਾਲ ਜਿਹੜਾ ਹੈਗਾ 50% ਕੱਟ ਕੀਤਾ ਸੀ। ਇਸ ਵਾਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਬਿਲਕੁਲ ਪਰਾਲੀ ਨੂੰ ਅੱਗ ਨਾ ਲਾਈਏ।
ਸਰ, ਇੱਕ ਨਗਰ ਨਿਗਮ ਨੂੰ ਲੈ ਕੇ ਜਿਹੜੀ ਕਮਿਸ਼ਨਰ ਦੀ ਇੱਕ ਜ਼ਿੰਮੇਵਾਰੀ ਦੀ
ਸਾਡੇ ਕੋਲ ਦੇਖੋ, ਇਹ ਹਾਲ ਦੀ ਘੜੀ ਹੈਗੀ ਹੈ। ਹੁਣ ਮੈਂ ਐਕਸਪੈਕਟ ਕਰਦਾ, ਕਿਉਂਕਿ ਕਮਿਸ਼ਨਰ ਦਾ ਕੰਮ ਵੀ ਇੱਕ ਬੜਾ ਮਹੱਤਵਪੂਰਨ ਕੰਮ ਹੈ, ਸ਼ਹਿਰ ਦਾ ਬੜੀ ਜ਼ਿੰਮੇਵਾਰੀ ਹੁੰਦੀ ਹੈ, ਤੇ ਮੈਂ ਉਮੀਦ ਕਰਦਾ ਕਿ ਸਰਕਾਰ ਜਿਹੜੀ ਹੈ ਜਲਦੀ ਹੈ ਉੱਥੇ ਕਿਸੇ ਨਾ ਕਿਸੇ ਨੂੰ ਕਮਿਸ਼ਨਰ ਦਾ ਚਾਰਜ ਜਿਹੜਾ ਹੈਗਾ ਉਹ ਦੇ ਦੇਵੇਗੀ। ਪਰ ਜਦ ਤੱਕ ਨਹੀਂ ਹੈ, ਤਦ ਤੱਕ ਮੈਂ ਪਹਿਲਾਂ ਵੀ 1, 2, 3 ਮਹੀਨੇ ਜਿਹੜਾ ਹੈਗਾ ਚਾਰਜ ਸੰਭਾਲਿਆ ਹੈ, ਤੇ ਜੇ ਸਰਕਾਰ ਇਸ ਤਰੀਕੇ ਦਾ ਕੋਈ ਆਦੇਸ਼ ਦਿੰਦੀ ਹੈ ਜਾਂ ਫਿਰ ਜਲਦੀ, ਮੈਂ ਉਮੀਦ ਹੀ ਕਰਾਂਗਾ ਕਿ ਜਲਦੀ ਲੱਗ ਜਾਵੇ। ਜਦ ਤੱਕ ਨਹੀਂ ਲੱਗਦਾ, ਤਦ ਤੱਕ ਓਬਵੀਅਸਲੀ ਮੈਂ ਉਹਦੇ ਕੰਮ ਦਾ ਜਿਹੜਾ ਹੈਗਾ ਉਹ ਦੇਖ। ਦੇਖੀਏ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ Bathinda ਦੇ ਜਿਹੜੇ ਲੋਕ ਹੈ ਬੜੇ ਪਿਆਰ ਦੇਣ ਵਾਲੇ ਹੈ ਤੇ ਬਹੁਤ ਯਾਦ ਵੀ ਕਰਦੇ ਹੈ। ਜੇ ਆਪਾਂ ਕਿਸੇ ਨੂੰ ਵੀ ਥੋੜਾ ਜਿਹਾ ਵੀ ਉਹਨਾਂ ਦੇ ਵਾਸਤੇ ਕੰਮ ਕਰੀਏ ਤਾਂ ਕਾਫੀ ਯਾਦ ਰੱਖਦੇ ਹੈ। ਮੈਂ ਜਦੋਂ ਉੱਥੇ ਵੀ ਸੀਗਾ ਤਾਂ ਮੈਨੂੰ ਲੱਗਦਾ ਕਿ ਡੇਲੀ ਮੈਨੂੰ ਇੱਥੇ ਦੇ ਵੀ ਘੱਟੋ ਘੱਟ ਚਾਰ ਪੰਜ ਫੋਨ ਆਲਮੋਸਟ ਹਰ ਦਿਨ ਆਉਂਦੇ ਸੀਗੇ। ਤਾਂ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹਾਂਗਾ ਕਿ ਉਹ ਜਿਹੜਾ ਹੈਗਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗੇ। ਜਿਹੜਾ ਹੀ ਉਹਨਾਂ ਦੀ ਅਪੇਕਸ਼ਾ ਹੈ, ਜਿਹੜਾ ਉਹ ਚਾਹੁੰਦੇ ਹੈ ਕਿ ਉਹਨਾਂ ਨੂੰ ਚੰਗਾ ਪ੍ਰਸ਼ਾਸਨ ਮਿਲੇ, ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਸਰਕਾਰ ਦੀ, ਸੀਐਮ ਸਾਹਿਬ ਦੀ ਜਿਹੜੀ ਹੈਗੀ ਹੈ ਡਾਇਰੈਕਸ਼ਨਸ ਵੀ ਇਹ ਹੈ ਕਿ ਆਪਾਂ ਸਾਫ਼ ਸੁਥਰਾ ਚੰਗਾ ਪ੍ਰਸ਼ਾਸਨ ਜਿਹੜਾ ਪਬਲਿਕ ਦੇ ਵੱਲ ਜਾ ਕੇ ਉਹਨਾਂ ਦੇ ਮਸਲੇ ਹੱਲ ਕਰੇ, ਉਹ ਦੇਵੇ।
ਕਈ ਮੁਲਾਜ਼ਮ ਵੀ ਚਿੰਤਿਤ ਨੇ ਸਰ ਇਸ ਗੱਲ ਨੂੰ ਲੈ ਕੇ ਕਿ ਸਖਤ ਬਹੁਤ ਨੇ ਕਹਿੰਦੇ ਸਰ।
ਦੇਖੋ, ਸਖਤੀ ਮੈਂ ਪਹਿਲਾਂ ਵੀ, ਮੁਲਾਜ਼ਮ ਜਿਹੜੇ ਹੈਗੇ ਆ ਉਹ ਆਪਣੇ ਪਰਿਵਾਰ ਦਾ ਹਿੱਸਾ ਹੁੰਦੇ ਆ ਤੇ ਆਪਾਂ ਪਰਿਵਾਰ ਦੇ ਵਿੱਚ ਕੋਸ਼ਿਸ਼ ਇਹ ਕਰਦੇ ਹਾਂ ਕਿ ਹਰ ਇੱਕ ਵਿਅਕਤੀ ਜਿਹੜਾ ਹੈਗਾ ਉਹ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਚੱਲੇ। ਜੇ ਆਪਣਾ ਕੋਈ ਪੁੱਤ ਵੀ ਕਿਤੇ ਕੋਈ ਗਲਤੀ ਕਰ ਜਾਂਦਾ ਹੈ ਤਾਂ ਉਹਨੂੰ ਵੀ ਡਾਂਟਣਾ ਪੈਂਦਾ ਹੈ, ਤੇ ਕੋਸ਼ਿਸ਼ ਇਹੀ ਹੈ ਕਿ ਜਦ ਤੱਕ ਸਹੀ ਕੰਮ ਕਰਨਗੇ ਮੈਂ ਉਹਨਾਂ ਦੇ ਨਾਲ ਹੈਗਾ, ਜੇ ਕੋਈ ਗਲਤੀ ਕਰੇਗਾ ਤਾਂ ਉਹ ਫਿਰ ਉਹਦੀ ਜ਼ਿੰਮੇਵਾਰੀ। Thank you.
ਇਹ ਸੀ Bathinda ਦੇ ਨਵੇਂ DC Showkat Ahmed ਪਰੇ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਆਮ ਪਬਲਿਕ ਦੇ ਪਹਿਲ ਦੇ ਆਧਾਰ ਤੇ ਕਰਾਏ ਜਾਣਗੇ ਕੰਮ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।